ਮੇਰਾ ਨਾਮ ਹਰਨੌਰ ਸਿੰਘ ਸਿੱਧੂ ਹੈ ਜੀ ਤੇ ਸਾਡਾ ਪਿੰਡ ਹੈਗਾ ਰੰਪਰਾ ਫੋਨ ਅਸੀਂ ਰੰਪਰਾ ਪਿੰਡ ਤੋਂ ਬਿਲੋਂਗ ਕਰਦੇ ਆ ਉੱਥੇ ਤੇ ਅਸੀਂ ਆਪਦਾ ਬ੍ਰਾਂਡ ਪੰਜਾਬ ਖਿਲਾੜਾ ਹੁਣੀ ਲਾਂਚ ਕੀਤਾ ਪਿਛਲੇ 2 ਹਫ਼ਤੇ ਹੋਇਆ ਸਾਨੂੰ ਲਾਂਚ ਕਰੇ ਹੋਏ ਤੇ 13 ਤਰੀਕ ਨੂੰ ਸਾਡਾ ਪਹਿਲਾ ਬੈਚ ਬਣਿਆ ਸੀ ਸਵੇਰੇ 4:30 ਵਜੇ ਅਸੀਂ ਉੱਥੇ ਹੀ ਗੜਵਾਸੂ ਪਸ਼ੂ ਮੇਲਾ ਸੀਗਾ ਅਸੀਂ ਉੱਥੇ ਲੈ ਕੇ ਗਏ ਤੇ ਸਾਨੂੰ ਲੋਕਾਂ ਦਾ ਰਿਸਪੌਂਸ ਇੰਨਾ ਜ਼ਿਆਦਾ ਵਧੀਆ ਲੱਗਿਆ ਸਾਰਾ ਸਾਡਾ ਗੁੱਡ ਸੋਲਡ ਆਊਟ ਹੋ ਗਿਆ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਹਿਸਟਰੀ ਵੀ ਪੰਜਾਬ ਕਲਾੜਾ ਗੁੜ ਅਸੀਂ ਕਿਵੇਂ ਸੋਚ ਆ ਵੀ ਬਣਾਈਏ ਮੈਂ ਮੈਡੀਕਲ ਫੀਲਡ ਦਾ ਸਟੂਡੈਂਟ ਹਾਂ ਮੈਂ ਇੰਟਰਨਸ਼ਿਪ ਕਰੀਆ ਨਾ ਆਦੇਸ਼ ਹਸਪੀਟਲ ਬਠਿੰਡੇ ਦੇ ਵਿੱਚ ਤੇ ਮੇਰਾ ਭਾਈ ਇਹ ਇੱਕ ਗੜਵਾਸੂ ਦੇ ਵਿੱਚ ਵੈਟਰਨਰੀ ਦੇ ਸੈਕੰਡ ইয়ার ਦੇ ਵਿੱਚ ਹੈ ਸਾਨੂੰ ਆਈਡੀਆ ਇਹ ਤਾਂ ਆਇਆ ਅਸੀਂ ਯੂਪੀ ਗਏ ਜੀ ਅਸੀਂ ਉੱਥੇ ਦੇਖਿਆ ਵੀ ਗੁੜ ਬਣਾ ਰਹੇ ਸੀਗੇ ਨਾਰਮਲ ਜਿਵੇਂ ਆਪਾਂ ਕਹਿੰਦੇ ਕਿਸਾਨ ਬਣਾਉਂਦੇ ਨੇ ਗੁੜ ਜਿਹੜਾ ਆਪਣੀਆਂ ਮਾਰਕੀਟਾਂ ਦੇ ਵਿੱਚ ਮੈਂ ਨਾਮ ਨਹੀਂ ਲੈਣਾ ਚਾਹੁੰਗਾ ਜਿਹੜੇ ਬ੍ਰਾਂਡ ਪੂਰੇ ਮਤਲਬ ਮਹਿੰਗੇ ਰੇਟ ਤੇ ਵਿੱਚ बिकਦੇ ਨੇ ਲੋਕ ਕਹਿੰਦੇ ਨੇ ਵੀ ਅਸੀਂ ਇਹ ਬ੍ਰਾਂਡ ਲਈਏ ਉਹੀ ਬ੍ਰਾਂਡ ਜਿਹੜੇ ਆਪਣੇ ਉਥੇ ਯੂਪੀ ਦੇ ਵਿੱਚ ਬਣਾ ਰਹੇ ਸੀ ਲੋਕ ਉਹ ਕੈਮੀਕਲ ਪਾ ਕੇ ਕਲਰ ਪਾ ਕੇ ਮਲਸੀਫਾਇਰ ਪਾ ਕੇ ਬਣਾ ਰਹੇ ਸੀ ਸ਼ੱਕਰ ਸਾਨੂੰ ਬਣਾਉਣ ਦੇ ਵਿੱਚ 4 ਤੋਂ 5 ਘੰਟੇ ਦਾ ਟਾਈਮ ਲੱਗਦਾ ਉਹਨਾਂ ਨੇ 1 ਘੰਟੇ ਦੇ ਵਿੱਚ 2 ਟਨ ਸ਼ੱਕਰ ਬਣਾ ਦਿੱਤੀ ਸਾਡੇ ਸਾਹਮਣੇ ਤੇ ਅਸੀਂ ਹੈਰਾਨ ਹੋ ਗਏ ਉਹ ਚੀਜ਼ ਦੇਖ ਕੇ ਵੀ ਆਪਣੇ ਪੰਜਾਬ ਦੇ ਲੋਕ ਕੀ ਖਾਈ ਜਾਂਦੇ ਨੇ ਅਸੀਂ ਫਿਰ ਪਲਾਨ ਕੀਤਾ ਵੀ ਸਾਡੇ ਘਰਦਿਆਂ ਦੀ ਸਪੋਰਟ ਦੇ ਨਾਲ ਵੀ ਅਸੀਂ ਇੱਕ ਖਿਲਾੜਾ ਬਣਾਈਏ ਜਿਹਦੇ ਵਿੱਚ ਬਿਲਕੁਲ ਆਰਗੇਨਿਕ ਚੀਜ਼ ਹੋਵੇ ਤੇ ਅਸੀਂ ਪ੍ਰੋਫਿਟ ਬਣੀ ਤਾਂ ਸੋਚਿਆ ਹੀ ਨਹੀਂ ਅਸੀਂ ਆਇਆ ਵੀ ਪੰਜਾਬ ਨੂੰ ਸਹੀ ਚੀਜ਼ ਖਵਾਈਏ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਪੰਜਾਬ ਕਲਾੜਾ ਇਹ ਸਾਰਾ ਪੰਜਾਬ ਆਪਣੇ ਪੰਜਾਬੀਆਂ ਦਾ ਹੀ ਹੈ ਇਹਦੇ ਵਿੱਚ ਕੋਈ ਜਿਵੇਂ ਆਪਾਂ ਕਹਿ ਦਈਏ ਪ੍ਰੋਫਿਟ ਲਈ ਅਸੀਂ ਕੁਝ ਨਹੀਂ ਬਣਾਇਆ ਅਸੀਂ ਆਇਆ ਵੀ ਸਾਨੂੰ ਚੀਜ਼ ਲੋਕ ਸਹੀ ਖਾਣ ਪ्योर ਖਾਣ ਕਿਉਂਕਿ ਗੋੜ ਆਪਣੀ ਹਰੇਕ ਘਰ ਦੇ ਵਿੱਚ ਚੱਲਦਾ ਰੋਟੀ ਤੋਂ ਬਾਅਦ ਗੋੜੀ ਖਾਂਦੇ ਆ ਤੇ ਅਸੀਂ ਇਹ ਚੀਜ਼ ਦਾ ਧਿਆਨ ਰੱਖ ਕੇ ਅਸੀਂ ਗੋੜ ਸਟਾਰਟ ਕੀਤਾ ਤੇ ਸਾਡੇ ਮੇਲੇ ਚ ਆਇਆ ਕਿਹਨਾਂ ਕੋਰਸਪੋਂਡੈਂਟ ਮੇਲੇ ਚ ਤਾਂ ਜੀ ਸਾਨੂੰ ਆਏ ਨੂੰ ਪਹਿਲੇ ਦਿਨ ਤੋਂ ਅਸੀਂ ਆ ਗਏ ਇੱਥੇ ਤੇ ਸਾਨੂੰ ਲੋਕਾਂ ਦਾ ਇੰਨਾ ਵਧੀਆ ਰਿਸਪੋਂਸ ਮਿਲਿਆ ਸਾਡੇ ਪਹਿਲੇ 3 ਦਿਨ ਤਾਂ ਸਾਡਾ ਗੁੜ ਸੋਲਡ ਆਊਟ ਹੀ ਰਹਾ ਦੂਜੇ ਦਿਨ ਉਹ ਤੋਂ ਤੇ ਚੌਥੇ ਦਿਨ ਅਸੀਂ ਗੁੜ ਦੁਆਰ ਤੋਂ ਘਰੋਂ ਮੰਗਾਉਂਦੇ ਰਹੇ ਤੇ ਹੁਣ ਫੇਰ ਅਸੀਂ ਹੁਣ ਆਏ ਆਂਗੇ ਪਹਿਲਾਂ ਸਾਡੇ ਆ ਬਾਈ ਜੀ ਇਹ ਇਹਨਾਂ ਨੇ ਸਾਡੀ ਪੂਰੀ ਸਪੋਰਟ ਕੀਤੀ ਹੈ ਸਾਡੀ ਪਹਿਲੇ ਦਿਨ ਤੋਂ ਇਹ ਇਹਨਾਂ ਦੀ ਹਾਜ਼ਰੀ 24 ਘੰਟੇ ਆ ਗਈ ਸਾਡੀ ਦੁਕਾਨ ਤੇ ਇਹਨਾਂ ਤੋਂ ਬਿਨਾ ਸਾਡੇ ਕੋਲੇ ਤੇ ਕੰਮ ਨਹੀਂ ਸੀ ਕਰ ਸਕਦੇ ਸੀ ਆ ਮੇਰੇ ਮਦਰਸ ਨੇ ਆ ਮੇਰੇ ਚਾਚਾ ਜੀ ਨੇ ਸਾਰਿਆਂ ਦੀ ਪੂਰੀ ਸਪੋਰਟ ਨਾਲ ਹੋਇਆ ਇਹ ਨੌਜਵਾਨ ਪੀੜ੍ਹੀ ਜ਼ਿਆਦਾਤਰ ਇਸ ਕਿਉਂ ਸ਼ਰਮ ਮਾਦੀ ਆ ਉਹ ਸੋਚਾਂਗਾ ਕਿ ਉਹ ਸਿਰਫ਼ ਹੱਥੋਂ ਦਾ ਕੰਮ ਕਰਕੇ ਆਪਣਾ ਪੰਜਾਬ ਦੀ ਸ਼ਰਮ ਬਣਦੀ ਦਾ ਇਹ ਚੀਜ਼ ਤਾਂ ਜੀ ਅਸੀਂ ਇਹ ਚੀਜ਼ ਨੂੰ ਖਤਮ ਕਰਨ ਕਰਨਾ ਹੀ ਚਾਹੁੰਦੇ ਸੀ ਤਾਂ ਹੀ ਅਸੀਂ ਆਪਦਾ ਖਿਲਾੜਾ ਸਟਾਰਟ ਕੀਤਾ ਮੇਰੇ ਹਿਸਾਬ ਨਾਲ ਦੀ ਕੰਮ ਕੋਈ ਮਾੜਾ ਨਹੀਂ ਠੀਕ ਹੈ ਜੀ ਕੰਮ ਜੋ ਵੀ ਆਪਾਂ ਕਰਦੇ ਆ ਮੇਰੇ ਹਿਸਾਬ ਨਾਲ ਜੇ ਆਪਾਂ ਉਹਨੂੰ ਵਧੀਆ ਕਰੀਏ ਉਹ ਆਪਣੇ ਲਈ ਵਧੀਆ ਚੀਜ਼ ਹੈ ਕੰਮ ਚੰਗਾ ਮਾੜਾ ਕੋਈ ਨਹੀਂ ਕਈ ਲੋਕਾਂ ਦੀ ਹੁੰਦੀ ਹੈ ਕਿ ਪਹੁੰਚ ਵੱਡਾ ਕੰਮ ਕਰਨ ਦੀ ਜਿਨ੍ਹਾਂ ਦੀ ਨਹੀਂ ਵੀ ਹੁੰਦੀ ਉਹ ਛੋਟਾ ਕੰਮ ਸਟਾਰਟ ਕਰਨ ਹੌਲੀ ਹੌਲੀ ਗਰੋ ਕਰਨ ਕਿਉਂਕਿ ਅੱਜ ਕੱਲ ਦੇ ਲੋਕ ਨੇ ਜਿਹੜੇ ਉਹ ਚੀਜ਼ ਪਿਓਰ ਮੰਗਦੇ ਨੇ ਤੇ ਸਹੀ ਮੰਗਦੇ ਨੇ ਜੇ ਆਪ ਉਹ ਸਹੀ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਆਪਣੇ ਆਪ ਗਰੋ ਕਰਨਗੇ ਸਾਡਾ ਸਸ਼ੀ ਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਫਤੇਹਵੀਰ ਸਿੰਘ ਸਿੱਧੂ ਹੈ ਮੈਂ ਰਾਮਪਰੇ ਪਿੰਡ ਡਿਸਟ੍ਰਿਕਟ ਬਚਨ ਦਾ ਰਹਿਣ ਵਾਲਾ ਕੋਲ ਨਾ ਕਿਹਾ ਕਿ ਮੇਰੇ ਤੇ ਕਿੰਨੇ ਕਿਸ ਤਰ੍ਹਾਂ ਬਣਾਉਣੀ ਅਸੀਂ ਬਿਲਕੁਲ ਆਰਗੇਨਿਕ ਬਿਨਾ ਕੈਮੀਕਲ ਤੋਂ ਬਿਨਾ ਕਿਸੇ ਮਲਟੀਫਾਇਰ ਤੋਂ ਬਿਲਕੁਲ ਆਰਗੇਨਿਕ ਗੋੜ ਤਿਆਰ ਕਰਦੇ ਆ ਇਹ ਸਾਡੇ ਕੋਲੇ ਕਾਫੀ ਕਿਸਮਾਂ ਨੇ ਅਸੀਂ ਗੋੜ ਤੇ ਸ਼ੱਕਰ ਦੋਨੇ ਚੀਜ਼ਾਂ ਕਰਦੇ ਆ ਜਿਵੇਂ ਇਹ ਟਿੱਕੀ ਵਾਲਾ ਗੋੜਾ ਜਿਹਦੇ ਵਿੱਚ ਆਮਲਾ ਪਾਇਆ ਹੈ ਮੂਫਲੀ ਸੌਂਫ ਇਲਾਇਚੀ ਜਮੈਨ ਅੱਡ-ਅੱਡ ਤਰ੍ਹਾਂ ਦਾ ਇੱਕ ਅਸੀਂ ਇਹ ਨਵੀਂ ਵੈਰਾਈਟੀ ਵੀ ਤਿਆਰ ਕੀਤੀ ਹੈ ਜੋ ਕਿ ਬਿਲਕੁਲ ਛੋਟੀ ਸਪੈਸ਼ਲ ਗੁੱਡ ਕਹਿੰਦੇ ਆ ਇਸ ਨੂੰ ਇਹਦੇ ਵਿੱਚ ਸੌਫ ਹੈ ਤੇ ਗਿਰੀ ਹੈ ਤੇ ਇਹ ਹਾਜਮੇ ਵਾਸਤੇ ਬਹੁਤ ਜਿਆਦਾ ਵਧੀਆ ਹੈ ਤੇ ਜਿਹੜੀ ਸਾਡੀ ਸ਼ੱਕਰ ਹੈ ਉਹ ਇੱਕ ਤਾਂ ਹਲਦੀ ਵਾਲੀ ਸ਼ੱਕਰ ਹੈ ਇੱਕ ਨਾਰਮਲ ਸ਼ੱਕਰ ਹੈ ਹਲਦੀ ਵਾਲੀ ਸ਼ੱਕਰ ਹੈ ਜੋ ਉਹਦਾ ਹੱਡ ਪੈਰਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਆ ਜੇ ਆਪਾਂ ਦੁੱਧ ਦੇ ਵਿੱਚ ਪਾ ਕੇ ਪੀਂਦੇ ਆ ਤਾਂ ਤੇ ਜਿਹੜਾ ਸਾਡਾ ਗੋਰਾ ਚਾਰ ਵਾਲਾ ਉਹ ਜੇ ਆਪਾਂ ਪਾਵਾਂਗੇ ਚਾਹ ਦੇ ਵਿੱਚ ਤਾਂ ਉਹਦਾ ਟੇਸ ਦੁੱਗਣਾ ਹੋ ਜੂ ਗਾਰੰਟੀ ਹੈ ਸਾਡੀ ਨਹੀਂ ਇਹਦੇ ਵਿੱਚ ਜਿਹੜੀ ਖਰਾਬ ਹੁੰਦੀ ਹੈ ਜੀ ਉਹਦੇ ਵਿੱਚ ਜ਼ਿਆਦਾਤਰ ਕੈਮੀਕਲ ਪਾ ਕੇ ਵੇਚਦੇ ਨੇ ਸਾਰੇ ਜਾਣੇ ਉਹ ਤਾਂ ਕਰਕੇ ਦੁੱਧ ਪਾਟਿਆ ਜਾਂਦਾ ਜਾਂ ਖਰਾਬ ਹੋ ਜਾਂਦੀ ਆ ਸਾਡੀ ਵਾਲੀ ਬਿਲਕੁਲ ਆਰਗੇਨਿਕ ਚੀਜ਼ ਹੈ ਇਹਨੂੰ ਅਸੀਂ ਅਸੀਂ ਗਰੰਟੀ ਲੈਨੇ ਇਸ ਚੀਜ਼ ਦੀ ਬਸ ਨੋਟਬੁੱਕ ਵੀ ਜੀ ਜ਼ਿਆਦਾਤਰ ਸ਼ਰਮ ਮਾਤੀ ਆ ਜਾਂ ਵਿਦੇਸ਼ਾਂ ਵੱਲ ਜ਼ਿਆਦਾ ਅਕਲ ਕਰ ਕੀ ਕਹਿਣਾ ਚਾਹੁੰਦੇ ਕਿ ਦੇਖੋ ਅ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਪੰਜਾਬ ਨੂੰ ਗਾਹਾਂ ਲੈ ਕੇ ਚੱਲੀਏ ਇਸ ਕੰਮ ਕਰਨ ਦੇ ਵਿੱਚ ਕੋਈ ਵੀ ਸੰਗ ਨਹੀਂ ਆ ਜੇ ਪੰਪ ਇੱਥੇ ਆਪਦੇ ਦੇਸ਼ ਦੇ ਵਿੱਚ ਰਹਿ ਕੇ ਪੰਪ ਆਪ ਦੇਸ਼ ਨੂੰ ਅੱਗੇ ਭਵਾਵਾਂਗੇ ਇਹੀ ਸਾਡੇ ਲਈ ਬਹੁਤ ਕੁਝ ਬਹੁਤ ਜੀ ਇਹ ਜਿਹੜਾ ਤਾਂ ਪੰਜਾਬ ਦੇ ਵਿੱਚ ਕਮਾਦ ਹੁੰਦਾ ਜੀ ਉਹ ਤਾਂ ਇਥੋਂ ਦੇ ਗੁੜ ਖਾਰਾ ਬਣਦਾ ਅਸੀਂ ਯੂਪੀ ਦੇ ਵਿੱਚੋਂ ਗੁੜ ਲੈ ਕੇ ਗੰਨਾ ਲੈ ਕੇ ਆਉਨੇ ਆ ਜੋ ਕਿ ਬਿਲਕੁਲ ਆਰਗੇਨਿਕ ਹੈ ਸੀ ਆਰਗੇਨਿਕ ਫਾਰਮ ਤੋਂ ਸੋਸ ਕਰ ਰਹੇ ਆ ਗੰਨਾ